ਮੈਂ ਕਿਹਾ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ 21,000 ਮੰਗਿਆ, ਕਹਿੰਦੇ 18 ਕਰ ਦਿਓ। ਇੱਕ ਗਵੱਈਏ ਨੇ 10 ਲੱਖ ਰੁਪਈਆ ਮੰਗਿਆ, ਕਹਿੰਦੇ ਰੁਪਈਆ ਨਾ ਘਟਾਈਂ, ਹੁਣੇ ਡਨ ਕਰ ਦੇ। ਉਸ ਵੇਲੇ ਮੇਰੇ ਹਾਲਾਤ ਕੀ ਹੋਣਗੇ? ਹੁਣ ਇਹ ਨਾ ਸੋਚਿਆ ਜੇ ਮੈਂ ਗਵੱਈਏ ਨਾਲ ਕੰਪੈਰੀਜ਼ਨ ਕਰਦਾ ਵਾਂ, ਕੰਪੈਰੀਜ਼ਨ ਮੈਂ ਨਹੀਂ ਕਰਦਾ, ਪਰ ਤੁਹਾਡੇ ਗਵੱਈਏ ਬੜੇ ਸੁਰੀਲੇ ਨੇ। ਬੋਲੋ ਬਈ, ਤੁਹਾਡੇ ਕੀਰਤਨੀਏ ਬੜੇ ਸੁਰੀਲੇ ਨੇ, ਜਿਨ੍ਹਾਂ ਨੇ ਤੁਹਾਨੂੰ ਸ਼ਬਦ ਗੁਰੂ ਦੇ ਨਾਲ ਜੋੜਨਾ ਹੈ। ਤੇ ਜਿਨ੍ਹਾਂ ਨੂੰ ਤੁਸੀਂ ਸੁਣਨਾ, ਉਹਨਾਂ ਬਾਰੇ ਤਾਂ ਗੁਰਬਾਣੀ ਵਿੱਚ ਲਿਖਿਆ, ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਉੱਥੇ ਲੱਖਾਂ ਰੁਪਈਏ। ਚਲੋ ਇੱਕ ਹੋਰ ਗੱਲ ਦੱਸੋ, ਆ ਤੁਸੀਂ ਅੰਦਰ ਵੜਦੇ ਹੋ ਗੁਰੂ ਘਰ ਦੇ ਵਿੱਚ, ਅੰਦਰ ਵੜਦਿਆਂ ਸਾਰ ਤੇ ਪਹਿਲਾਂ ਜੇਬ ਵੇਂਹਦੇ ਆ ਵੀ ਦੋ 10-10 ਦੇ ਹੈ ਕਾਹਤੋਂ, ਇੱਕ ਕਹਿੰਦੇ ਗੋਲਕ 'ਚ ਪਾ ਦਿਆਂਗੇ, ਇੱਕ ਜਿਹੜੇ ਆ ਕੀਰਤਨ ਤੇ ਘੰਟੇ ਦੇ ਲੱਗੇ ਨੇ ਇਹਨਾਂ ਦੇ ਅੱਗੇ ਧਰ ਦਿਆਂਗੇ। ਬੋਲੋ, ਹੁੰਦਾ? ਕਦੀ ਕਿਸੇ ਨੇ